ਹਰ ਪਾਸੇ ਹਰ ਥਾਂ Mera Naam, Mera Naam.
ਆ ਗਿਆ Moose ਜੱਟ ਦਾ ਨਵਾਂ ਗਾਣਾ, ਆ ਸੁਣੋ ਧਮਾਕੇਦਾਰ ਬੋਲ।
ਲੱਗੇ ਪਿਆ billboard, Feeling like I'm a god.
Billboard ਤੇ ਫਿਰ ਛਾਏਗਾ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ Mera Naam. ਵੈਲ, ਸਿੱਧੂ ਮੂਸੇਵਾਲੇ ਦਾ ਗੀਤ ਰਿਲੀਜ਼ ਹੋਣ ਤੋਂ ਪਹਿਲਾਂ ਹੀ ਆਡੀਅੰਸ ਦੇ ਵਿੱਚ ਕਾਫੀ ਕਿਉਰਿਓਸਿਟੀ ਕ੍ਰੀਏਟ ਕਰ ਚੁੱਕਿਆ ਸੀ, ਕਿਉਂਕਿ ਸਿੱਧੂ ਦੇ ਚਾਹਣ ਵਾਲਿਆਂ ਦੀ ਗਿਣਤੀ ਦਿਨੋ ਦਿਨ ਵੱਧਦੀ ਜਾ ਰਹੀ ਹੈ ਤੇ ਜਿੱਦਾਂ ਹੀ ਇਹ ਗੀਤ ਉਹਨਾਂ ਦੇ ਪਰਿਵਾਰ ਵੱਲੋਂ YouTube ਤੇ ਇਸ ਗੀਤ ਦਾ ਪ੍ਰੀਮੀਅਰ ਲਗਾਇਆ ਗਿਆ ਤੇ ਲੱਖਾਂ ਲੋਕ ਪਹਿਲਾਂ ਹੀ ਇਸ ਗੀਤ ਦੀ ਉਡੀਕ ਦੇ ਵਿੱਚ ਆ ਗਏ। ਤੇ ਹੁਣ ਇਸ ਗੀਤ ਨੂੰ ਫਿਲਹਾਲ ਰਿਲੀਜ਼ ਹੋਏ ਸਿਰਫ ਨੌਂ ਮਿੰਟ ਹੋਏ ਹੈ ਤੇ ਦੇਖਦੇ ਹੀ ਦੇਖਦੇ ਇਸ ਗੀਤ ਨੂੰ ਅੱਠ ਨੌਂ ਲੱਖ ਵਿਊਜ਼ ਹੋ ਚੁੱਕੇ ਨੇ। ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕੁਝ ਹੀ ਮਿੰਟਾਂ ਦੇ ਵਿੱਚ ਇਸ ਗੀਤ ਨੂੰ ਮਿਲੀਅਨ ਵਿਊਜ਼ ਵੀ ਹੋ ਜਾਣਗੇ। ਸਿੱਧੂ ਮੂਸੇਵਾਲੇ ਦਾ ਗੀਤ ਰਿਲੀਜ਼ ਹੁੰਦੇ ਹੀ ਫੇਰ ਤੋਂ ਉਸਨੇ ਨਵੇਂ ਰਿਕਾਰਡ ਤੋੜਨਾ ਸ਼ੁਰੂ ਕਰ ਦਿੱਤੇ ਹੈ, ਕਿਉਂਕਿ ਗੀਤ ਰਿਲੀਜ਼ਿੰਗ ਤੋਂ ਪਹਿਲਾਂ ਹੀ ਇਸ ਗੀਤ ਦੇ ਲਈ ਲੋਕਾਂ ਨੇ ਲੱਖਾਂ ਦੀ ਤਾਦਾਦ ਦੇ ਵਿੱਚ ਇਸ ਗੀਤ ਦਾ ਇੰਤਜ਼ਾਰ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸ ਗੀਤ ਦੇ ਬੋਲ ਵੀ ਬਹੁਤ ਹੀ ਜ਼ਿਆਦਾ ਹਾਰਟ ਟੱਚਿੰਗ ਨੇ। ਗੀਤ ਜਿੱਦਾਂ ਹੀ ਰਿਲੀਜ਼ ਹੋਇਆ, ਫੈਨਸ ਦੀ ਪਸੰਦ ਬਣਦਾ ਜਾ ਰਿਹਾ ਹੈ। ਇਸ ਗੀਤ ਦੇ ਬੋਲ Mera Naam Mera Naam ਹਰ ਪਾਸੇ Mera Naam. ਇਸ ਗੀਤ ਦੇ ਵਿੱਚ ਬਰਨਾ ਬॉय ਤੇ ਸਟੀਲ ਬੈਂਗਲਸ ਨੇ ਵੀ ਮੂਸੇਵਾਲੇ ਦਾ ਸਾਥ ਦਿੱਤਾ ਹੈ। ਇਸ ਗੀਤ ਦੀ ਵੀਡੀਓ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਦੀਵਾਰਾਂ ਤੇ, ਮੋਟਰਸਾਈਕਲ ਤੇ, ਟਰੱਕ ਤੇ ਹਰ ਪਾਸੇ ਸਿੱਧੂ ਦੀ ਤਸਵੀਰ ਦਿਖਾਈ ਦਿੰਦੀ ਹੈ। ਇੰਨਾ ਹੀ ਨਹੀਂ, ਇਹ ਗੀਤ ਬਿਲਬੋਰਡ ਦੇ ਉੱਤੇ ਵੀ ਚੱਲਦਾ ਹੋਇਆ ਨਜ਼ਰ ਆਉਂਦਾ ਹੈ। ਇਸ ਵੀਡੀਓ ਦੇ ਅੰਦਰ ਤੁਹਾਨੂੰ ਦੱਸ ਦਈਏ ਕਿ ਗੀਤ ਜਿੱਦਾਂ ਹੀ ਰਿਲੀਜ਼ ਹੋਇਆ, ਫੈਨਸ ਇਸ ਗੀਤ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ, ਇਸ ਨੂੰ ਸ਼ੇਅਰ ਕਰਨਾ ਸ਼ੁਰੂ ਕਰ ਦਿੱਤਾ ਹੈ। ਜਿੱਥੇ ਇੱਕ ਪਾਸੇ ਟਰੱਕ ਦੇ ਉੱਤੇ ਲਿਖਿਆ ਹੁੰਦਾ ਹੈ ਲੀਰਾ ਦੂਰ ਰਹਿਣ, ਕਿਸੇ ਨਾਲ ਬੌਂਡ ਨਹੀਂ ਰੱਬ ਨਾਲ ਸਹਿਣਾ, ਉਸੇ ਤਰ੍ਹਾਂ ਹੀ ਮੋਟਰਸਾਈਕਲ ਦੇ ਉੱਤੇ ਸਿੱਧੂ ਦੀ ਤਸਵੀਰ ਬਣੀ ਹੁੰਦੀ ਹੈ ਜੋ ਬੋਲਦੀ ਹੋਈ ਨਜ਼ਰ ਆ ਰਹੀ ਹੈ। ਇਸ ਗੀਤ ਦੀ ਵੀਡੀਓ ਦੇ ਅੰਦਰ ਬਹੁਤ ਇਸ ਗੀਤ ਦੀ ਵੀਡੀਓ ਦੇ ਅੰਦਰ ਸਿੱਧੂ ਮੂਸੇਵਾਲੇ ਦੀ ਤਸਵੀਰ ਹਰ ਗਲੀ ਦੇ ਵਿੱਚ, ਹਰ ਮੋੜ ਤੇ, ਮੈਪ ਤੇ, ਇੱਥੋਂ ਤੱਕ ਕਿ ਬਿਲਬੋਰਡ ਦੇ ਉੱਤੇ ਵੀ ਦਿਖਾਈ ਦਿੰਦੀ ਹੈ। ਤੁਹਾਡੀ ਕੀ ਰਾਏ ਹੈ ਸਿੱਧੂ ਦੇ ਇਸ ਗੀਤ ਮੇਰੇ ਨਾਮ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।
ਹਰ ਪਾਸੇ ਹਰ ਥਾਂ Mera Naam, Mera Naam.
ਆ ਗਿਆ Moose ਜੱਟ ਦਾ ਨਵਾਂ ਗਾਣਾ, ਆ ਸੁਣੋ ਧਮਾਕੇਦਾਰ ਬੋਲ।
ਲੱਗੇ ਪਿਆ billboard, Feeling like I'm a god.
Billboard ਤੇ ਫਿਰ ਛਾਏਗਾ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ Mera Naam. ਵੈਲ, ਸਿੱਧੂ ਮੂਸੇਵਾਲੇ ਦਾ ਗੀਤ ਰਿਲੀਜ਼ ਹੋਣ ਤੋਂ ਪਹਿਲਾਂ ਹੀ ਆਡੀਅੰਸ ਦੇ ਵਿੱਚ ਕਾਫੀ ਕਿਉਰਿਓਸਿਟੀ ਕ੍ਰੀਏਟ ਕਰ ਚੁੱਕਿਆ ਸੀ, ਕਿਉਂਕਿ ਸਿੱਧੂ ਦੇ ਚਾਹਣ ਵਾਲਿਆਂ ਦੀ ਗਿਣਤੀ ਦਿਨੋ ਦਿਨ ਵੱਧਦੀ ਜਾ ਰਹੀ ਹੈ ਤੇ ਜਿੱਦਾਂ ਹੀ ਇਹ ਗੀਤ ਉਹਨਾਂ ਦੇ ਪਰਿਵਾਰ ਵੱਲੋਂ YouTube ਤੇ ਇਸ ਗੀਤ ਦਾ ਪ੍ਰੀਮੀਅਰ ਲਗਾਇਆ ਗਿਆ ਤੇ ਲੱਖਾਂ ਲੋਕ ਪਹਿਲਾਂ ਹੀ ਇਸ ਗੀਤ ਦੀ ਉਡੀਕ ਦੇ ਵਿੱਚ ਆ ਗਏ। ਤੇ ਹੁਣ ਇਸ ਗੀਤ ਨੂੰ ਫਿਲਹਾਲ ਰਿਲੀਜ਼ ਹੋਏ ਸਿਰਫ ਨੌਂ ਮਿੰਟ ਹੋਏ ਹੈ ਤੇ ਦੇਖਦੇ ਹੀ ਦੇਖਦੇ ਇਸ ਗੀਤ ਨੂੰ ਅੱਠ ਨੌਂ ਲੱਖ ਵਿਊਜ਼ ਹੋ ਚੁੱਕੇ ਨੇ। ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕੁਝ ਹੀ ਮਿੰਟਾਂ ਦੇ ਵਿੱਚ ਇਸ ਗੀਤ ਨੂੰ ਮਿਲੀਅਨ ਵਿਊਜ਼ ਵੀ ਹੋ ਜਾਣਗੇ। ਸਿੱਧੂ ਮੂਸੇਵਾਲੇ ਦਾ ਗੀਤ ਰਿਲੀਜ਼ ਹੁੰਦੇ ਹੀ ਫੇਰ ਤੋਂ ਉਸਨੇ ਨਵੇਂ ਰਿਕਾਰਡ ਤੋੜਨਾ ਸ਼ੁਰੂ ਕਰ ਦਿੱਤੇ ਹੈ, ਕਿਉਂਕਿ ਗੀਤ ਰਿਲੀਜ਼ਿੰਗ ਤੋਂ ਪਹਿਲਾਂ ਹੀ ਇਸ ਗੀਤ ਦੇ ਲਈ ਲੋਕਾਂ ਨੇ ਲੱਖਾਂ ਦੀ ਤਾਦਾਦ ਦੇ ਵਿੱਚ ਇਸ ਗੀਤ ਦਾ ਇੰਤਜ਼ਾਰ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸ ਗੀਤ ਦੇ ਬੋਲ ਵੀ ਬਹੁਤ ਹੀ ਜ਼ਿਆਦਾ ਹਾਰਟ ਟੱਚਿੰਗ ਨੇ। ਗੀਤ ਜਿੱਦਾਂ ਹੀ ਰਿਲੀਜ਼ ਹੋਇਆ, ਫੈਨਸ ਦੀ ਪਸੰਦ ਬਣਦਾ ਜਾ ਰਿਹਾ ਹੈ। ਇਸ ਗੀਤ ਦੇ ਬੋਲ Mera Naam Mera Naam ਹਰ ਪਾਸੇ Mera Naam. ਇਸ ਗੀਤ ਦੇ ਵਿੱਚ ਬਰਨਾ ਬॉय ਤੇ ਸਟੀਲ ਬੈਂਗਲਸ ਨੇ ਵੀ ਮੂਸੇਵਾਲੇ ਦਾ ਸਾਥ ਦਿੱਤਾ ਹੈ। ਇਸ ਗੀਤ ਦੀ ਵੀਡੀਓ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਦੀਵਾਰਾਂ ਤੇ, ਮੋਟਰਸਾਈਕਲ ਤੇ, ਟਰੱਕ ਤੇ ਹਰ ਪਾਸੇ ਸਿੱਧੂ ਦੀ ਤਸਵੀਰ ਦਿਖਾਈ ਦਿੰਦੀ ਹੈ। ਇੰਨਾ ਨਹੀਂ, ਇਹ ਗੀਤ ਬਿਲਬੋਰਡ ਦੇ ਉੱਤੇ ਵੀ ਚੱਲਦਾ ਹੋਇਆ ਨਜ਼ਰ ਆਉਂਦਾ ਹੈ। ਇਸ ਵੀਡੀਓ ਦੇ ਅੰਦਰ ਤੁਹਾਨੂੰ ਦੱਸ ਦਈਏ ਕਿ ਗੀਤ ਜਿੱਦਾਂ ਹੀ ਰਿਲੀਜ਼ ਹੋਇਆ, ਫੈਨਸ ਇਸ ਗੀਤ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ, ਇਸ ਨੂੰ ਸ਼ੇਅਰ ਕਰਨਾ ਸ਼ੁਰੂ ਕਰ ਦਿੱਤਾ ਹੈ। ਜਿੱਥੇ ਇੱਕ ਪਾਸੇ ਟਰੱਕ ਦੇ ਉੱਤੇ ਲਿਖਿਆ ਹੁੰਦਾ ਹੈ ਲੀਰਾ ਦੂਰ ਰਹਿਣ, ਕਿਸੇ ਨਾਲ ਬੌਂਡ ਨਹੀਂ ਰੱਬ ਨਾਲ ਸਹਿਣਾ, ਉਸੇ ਤਰ੍ਹਾਂ ਹੀ ਮੋਟਰਸਾਈਕਲ ਦੇ ਉੱਤੇ ਸਿੱਧੂ ਦੀ ਤਸਵੀਰ ਬਣੀ ਹੁੰਦੀ ਹੈ ਜੋ ਬੋਲਦੀ ਹੋਈ ਨਜ਼ਰ ਆ ਰਹੀ ਹੈ। ਇਸ ਗੀਤ ਦੀ ਵੀਡੀਓ ਦੇ ਅੰਦਰ ਬਹੁਤ ਇਸ ਗੀਤ ਦੀ ਵੀਡੀਓ ਦੇ ਅੰਦਰ ਸਿੱਧੂ ਮੂਸੇਵਾਲੇ ਦੀ ਤਸਵੀਰ ਹਰ ਗਲੀ ਦੇ ਵਿੱਚ, ਹਰ ਮੋੜ ਤੇ, ਮੈਪ ਤੇ, ਇੱਥੋਂ ਤੱਕ ਕਿ ਬਿਲਬੋਰਡ ਦੇ ਉੱਤੇ ਵੀ ਦਿਖਾਈ ਦਿੰਦੀ ਹੈ। ਤੁਹਾਡੀ ਕੀ ਰਾਏ ਹੈ ਸਿੱਧੂ ਦੇ ਇਸ ਗੀਤ ਮੇਰੇ ਨਾਮ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।